ਸਤਿ ਸ਼੍ਰੀ ਅਕਾਲ ਜੀ, Jagdeep dairy farm ਤੇ ਪਹੁੰਚ ਚੁੱਕੇ ਹਾਂ, ਬਹੁਤ ਬਹੁਤ welcome ਆ। ਅੱਜ ਚਾਰ ਝੋਟੀਆਂ ਤੋਕੜਾਂ ਗੱਭਣਾਂ Jagdeep dairy farm ਤੇ ਪਹੁੰਚ ਚੁੱਕੀਆਂ ਵਾ, ਟੌਪ ਕਲਾਸ ਚੈਂਪੀਅਨ ਕੱਟੀਆਂ। ਬਾਕੀ ਵੀਰ ਨਾਲ, ਜਗਦੀਪ ਵੀਰ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। Jagdeep dairy farm ਦੇ ਵੇਖਣ ਵਾਲਿਆਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ, ਜਿਨ੍ਹਾਂ ਸਾਨੂੰ ਇੰਨਾ ਮਾਣ ਤੇ ਪਿਆਰ ਬਖਸ਼ਿਆ। ਅੱਜ ਸਾਡੇ ਕੋਲ ਉਹ ਝੋਟੀਆਂ ਖੜੀਆਂ ਜਿਹੜੀਆਂ ਚੈਂਪੀਅਨ, ਮਤਲਬ ਵੀ 22 22 23 ਕਿਲੋ ਸਾਡੇ ਫਾਰਮ 'ਚ ਦੁੱਧ ਕੱਢ ਕੇ ਗਈਆਂ ਝੋਟੀਆਂ ਵੀਰੇ ਦੀਆਂ।
ਠੀਕ ਹੈ ਵੀਰ ਜੀ, ਚੈਂਪੀਅਨ ਝੋਟੀਆਂ ਵੀਰ ਦੇ ਫਾਰਮ ਤੋਂ ਵੇਖ ਕੇ ਗਈਆਂ, ਉਹ ਪਹੁੰਚੀਆਂ ਅੱਜ ਵੀਰ ਕੋਲ।
ਹਾਂ, ਟੌਪ ਕਲਾਸ ਭਾਈ ਦੀਆਂ। ਪਹਿਲਣ ਕੱਟੀ ਖਰਕੀ ਨੇ 20 ਕਿਲੋ ਦੁੱਧ ਦਿੱਤਾ ਦੀਆਂ ਤੇ ਬਾਕੀ ਇਹਨਾਂ ਵੀ
ਚੈਂਪੀਅਨ ਝੋਟੀ, ਥਣ ਝੋਟੀ ਨੂੰ ਲੱਗਾ ਗਿੱਠ ਗਿੱਠ ਤੇ।
ਤੇ ਠੰਡੀ ਦਾ ਭਾਈ ਅੰਤ ਕੋਈ ਨਹੀਂ ਆ। ਬਾਕੀ ਜਮਾ ਦਾਦੀਆਂ ਪਹਾੜੀ ਤੋਂ ਬਗੈਰ ਮਿਲਦੀ ਆ, ਥਾਪੀ ਮਾਰ ਕੇ ਇਦਾਂ ਥੱਲੇ ਬਹਿ ਜਾਓ ਦੀਆਂ।
ਠੀਕ ਹੈ।
ਬਾਕੀ ਸਰੀਰ ਦੇ ਵਿੱਚ ਕੱਚ ਪੁਣਾ ਇੰਨਾ ਕੁ ਝੋਟੀ ਦੇ ਵੀ ਬਾਹਲਾ ਹੀ ਜ਼ਿਆਦਾ ਬਈ ਕੱਚ ਪੁਣਾ ਸਰੀਰ ਦੇ ਵਿੱਚ ਦੀਆਂ। ਤੇ ਜੇ ਬਿੰਦੀਆਂ ਵਾਲਾ ਬਾਈ ਝੋਟੀ ਚੱਡਾ ਲੱਗਾ।
ਅੱਖਾਂ ਵਾਲਾ ਝੋਟੀ ਨੂੰ ਚੱਡਾ ਲੱਗਾ ਜੀ,
ਤੇ ਜੇ ਝੋਟੀ ਦੀ ਕੁਆਲਿਟੀ, ਨਸਲ, ਜੇ ਸਿੰਗ ਦੀ ਗੱਲ ਕਰੀਏ, ਰਿੰਗ ਵਾਲਾ ਸਿੰਗ ਲੱਗਾ ਭਾਈ, ਜਿਹੜੀ ਗੱਲ ਕਰਨ ਵਾਲੀ ਆ।
ਚੈਂਪੀਅਨ ਸਿੰਗ ਲੱਗਾ, ਨਿੱਕਾ ਨਿੱਕਾ ਸਿੰਗ ਆ।
ਤੇ ਹਾਂ, ਤੇ ਜੇ ਕੱਚ ਪੁਣਾ ਸਰੀਰ ਦੇ ਵਿੱਚ ਕਰੀਏ ਵੀ ਇੰਨਾ ਕੁ ਕੱਚ ਪੁਣਾ ਝੋਟੀ ਦੇ, ਖੋਲ ਕੇ ਦਿਖਾਉਂਦੇ ਵੀਰ ਜੀ ਮੈਂ ਦੀਆਂ।
ਲਿਖਾਓ ਵੀਰ ਜੀ ਖੋਲ ਕੇ। ਚੈਂਪੀਅਨ ਝੋਟੀ ਵੱਡੀ ਵੀਰ ਦੇ ਫਾਰਮ ਤੋਂ ਵੇਖ ਕੇ ਗਈ ਆ। ਵੇਖੋ ਝੋਟੀ, ਵੱਡੀ ਝੋਟੀ ਜਿਹਨੂੰ ਕਹਿੰਦੇ ਆ, ਹਰਿਆਣੇ ਦੀ ਕੱਟੀ।
ਵੀਰ ਜੀ, ਜੇ ਗੱਬਨ ਦੀ ਗੱਲ ਕਰੀਏ, ਇਹ 7 ਮਹੀਨੇ ਦੀ ਗੱਬਣ ਵੀਰੇ, ਅੱਜ ਵੀ 10 ਕਿਲੋ ਦੁੱਧ ਆ, 10 ਲੀਟਰ ਦੁੱਧ ਹੈ ਵੀਰੇ ਇਹਦਾ ਦੀਆਂ।
ਕਿੰਨੇ ਚਿਰ ਦੀ ਵੀਰ ਜੀ ਇਹ ਚੈੱਕ ਪਾਸ ਜੇ? ਦੁੱਧ ਕਿੰਨਾ? 10 ਲੀਟਰ। ਠੀਕ ਹੈ,
ਬਾਕੀ ਖਾਸ ਤੇ ਇਹ ਹੁੰਦੀ ਹੈ ਵੀਰੇ, ਜਿਹੜੀ ਮਤਲਬ ਜਿਹੜੀ 20 ਕਿਲੋ ਕੱਢੀ ਹੈ, ਜੇ 7 ਮਹੀਨੇ 'ਚ 10 ਕਿਲੋ ਦੁੱਧ ਦਿੰਦੀ ਹੈ ਵੀਰੇ, ਉਹ ਕੁਆਲਿਟੀ ਵਾਲੀ ਭਾਈ ਦੇ ਸਕਦੀ, ਜਿਹੜੀ ਗੱਲ ਕਰਨ ਵਾਲੀ ਆ।
10 ਕਿਲੋ ਦਿੰਦੀ ਕੋਈ। ਹਾਂਜੀ ਹਾਂਜੀ, ਇਹਨੇ 20 ਕਿਲੋ ਚਵਾਇਆ, ਉਹ ਤੋਕੜ ਗੱਭਣ 10 ਕਿਲੋ ਦੇਣ ਡਈ ਆ।
ਤੇ 10 ਕਿਲੋ ਦੇਣ ਡਈ ਵੀਰ ਜੀ। ਬਾਕੀ ਇਹ ਸੂਈਆਂ ਤੋਂ ਹੀ ਕੱਲ੍ਹ ਦੀ ਵੀਡੀਓ ਵੀ ਪੂਰੀ ਇਹਦੀ ਪਾਈ ਸੀ ਆਪਾਂ ਉੱਥੋਂ ਦਾ ਦੀ, ਜਦੋਂ ਉੱਥੋਂ ਸ਼ੋਟ ਪਾਇਆ ਇਹਦਾ।
ਠੀਕ ਆ
ਤੇ ਇਹਦੀ ਭਾਈ
ਵੀਰ ਜੀ, ਇਹਦੀ ਕੀਮਤ ਦੀ ਗੱਲ ਕਰੀਏ,
ਕੀਮਤ ਵੀਰੇ ਆਪਾਂ ਜੈਸ ਨੂੰ ਜਿਹੜੀ ਦੇਣੀ ਆ 2 ਲੱਖ ਦੀ ਦੇਣੀ ਆ ਝੋਟੀ ਵੀਰੇ ਦੀ।
ਕੋਈ ਮਾਨਤਾਨ ਵੀਰ ਜੀ?
ਮਾਨਤਾ ਕੋਈ ਹਜ਼ਾਰ ਖੰਡ ਦਾ ਹੋ ਜਾਊਗਾ। ਬਾਕੀ ਇੰਨਾ ਵੀ ਭਾਈ ਝੋਟੀ ਜੇ ਸਾਨੂੰ ਕਿਸੇ ਵਾਪਸ ਕਰਨੀ ਹੋਵੇ, ਆਪਾਂ ਵਾਪਸ ਵੀ ਝੋਟੀ ਫਿਰ ਫੁੱਲ ਲਵਾਂਗੇ।
ਹਾਂਜੀ, ਕਿੰਨੇ ਦੀ ਲਓਗੇ ਵੀਰ ਜੀ?
ਜਿਹੜੀ ਗੱਲ ਇਹ ਭਾਈ ਪਰਮਾਤਮਾ ਸੋ ਕੇ 80-90 ਹਜ਼ਾਰ ਰੁਪਏ ਨਫਾ ਦੇ ਦਾਂਗੇ ਜੇ ਸਾਡੇ ਨਾਲ ਕੋਈ ਸੌਦਾ ਕਰਕੇ ਸਾਨੂੰ ਲੈ ਕੇ ਦੇ।
ਠੀਕ ਹੈ ਵੀਰ ਜੀ, ਜਿਹੜਾ ਵੀਰ ਸਾਂਭ ਲਏ, 7 ਮਹੀਨਿਆਂ ਦੀ ਗੱਭਣ ਆ, ਵੀਰ ਕਹਿੰਦਾ 80-90 ਹਜ਼ਾਰ ਰੁਪਈਆ ਨਫਾ ਦੇ ਕੇ ਕੱਟੀ ਲੈ ਆਵਾਂਗੇ ਟੁੱਕੀ।
ਹਾਂ, ਝੋਟੀ ਦਾਦੀਆਂ ਪਰ ਦਿੰਦਾ ਨਹੀਂ ਕੋਈ ਭਾਈ। ਜਦੋਂ ਕਿਤੇ ਕਹਿੰਦੇ 20 ਕਿਲੋ ਦੁੱਧ ਚਵਾ ਗਈ ਨਾ ਭਾਈ ਦੀਆਂ, ਅਸਲ ਇਹ ਜਿੰਨੀ ਵੀ ਹੈਗੀ ਅਸਲ ਜੇ 7 ਮਹੀਨੇ ਦੀ 10 ਕਿਲੋ ਦੁੱਧ ਦਿੰਦੀ ਨਾ, ਤਾਜ਼ੀਆਂ ਨੂੰ ਲੇਵਾ ਹੁਣ ਜਿੰਨਾ ਕਿ ਤਾਜ਼ੀਆਂ ਲੇਵਾ ਲੈਂਦੀ ਉਹਨਾਂ ਬਾਈ, ਤੇ ਅੱਜ ਵੀ 7 ਮਹੀਨੇ ਦੇ ਲੇਵਾ ਲਈ ਫਿਰਦੀ ਬਾਈ।
ਚੈਂਪੀਅਨ ਕੱਟੀ ਆ ਜੀ। ਹਾਂਜੀ ਹਾਂਜੀ ਵੀਰ ਜੀ,
ਗਾੜੀ ਆ ਗਈ ਬਾਈ 2 ਨੰਬਰ ਤੇ ਝੋਟੀ ਵੀਰੇ ਦੀਆਂ।
ਇਹਦੀ ਵੀਰ ਜੀ ਇਹ ਗੱਭਣ ਆ?
ਇਹ ਗੱਬਣ ਵੀਰੇ ਦੀਆਂ, ਇਹ ਝੋਟੀ 6.5 ਮਹੀਨੇ ਦੀ ਗੱਬਣ ਆ।
ਅੱਛਾ, ਕਿੰਨਾ ਦੁੱਧ ਜੇ?
ਤੇ ਇਹਦੀ ਘੜੀ ਦੇ ਵੀਰ ਮਾਲਕਾਂ ਨੇ ਸਾਨੂੰ ਦੁੱਧ 13 ਕਿਲੋ ਦੱਸਿਆ, ਆਪਾਂ ਦੁੱਧ 12 ਕਿਲੋ ਇਹਦੇ ਥੱਲੇ ਦੱਸਦੇ, ਜਿਹੜੀ ਗੱਲ ਕਰਨ ਵਾਲੀ ਆ।
ਅੱਛਾ, ਠੀਕ ਹੈ,
ਝੋਟੀ ਆਈ ਆ, ਬਾਕੀ ਝੋਟੀ ਦੀ ਮਤਲਬ ਵੀ ਸਾਡੇ ਕੋਲ ਗਈ, ਇਹਦੀ ਝੋਟੀ ਦੀ ਸਾਡੇ ਕੋਲ ਵੀਡੀਓ ਵੀ ਹੈਗੀ ਪੂਰੀ ਦੀਆਂ।
ਠੀਕ ਹੈ ਵੀਰ ਜੀ, ਆਪਣੇ ਫਾਰਮ ਤੇ ਗਈ ਆ, ਵੀਰ ਕਹਿੰਦਾ ਕੋਈ ਵੀਡੀਓ ਵੇਖ ਸਕਦਾ ਵੀਰ।
ਇਹ ਝੋਟੀ ਵੀਰੇ ਵੀਰ ਜੀ ਵੀਡੀਓ ਪਰਮਾਤਮਾ ਦੀ ਘੜੀ ਨੂੰ ਦਾ ਗੱਲ ਕੀ ਆ, ਅੱਜ ਵੇਖੋ ਮਈਆਂ ਤੋਕੜਾਂ ਦੇ ਮਈਆਂ ਦੇ ਰੰਗ ਬਦਲ ਜਾਂਦੇ ਆ। ਮੈਂ ਵੀਰੇ ਦੀਆਂ ਇਹ ਸਾਡੇ ਫਾਰਮ ਤੋਂ ਵੇਖ ਕੇ ਗਈ ਆ।
ਇਹ ਸਾਡੇ ਫਾਰਮ ਇਹ ਹਰਿਆਣੇ ਚੋਂ ਜਦੋਂ ਗੱਭਣ ਲਈ ਸੀ ਵੀਰ ਦੀਆਂ।
ਠੀਕ ਹੈ ਵੀਰ ਜੀ।
ਬਾਕੀ ਥੋੜਾ ਜਿਹਾ ਮੈਂ ਇਹਦਾ ਅੰਦਰ ਰਹਿ ਰਹਿ ਕੇ ਰੰਗ ਬਦਲ ਗਿਆ ਵੀਰ ਮੈਂ ਦੀਆਂ।
ਠੀਕ ਹੈ ਵੀਰ ਜੀ।
ਇਹ ਵੀਰ ਮੈਂ ਇਹ ਵੀਰ ਆ ਮੈਂ ਉੱਥੋਂ ਲਈ 3,15,000 ਦੀ, ਇੱਥੋਂ ਆਪ ਲਈ ਸੀ ਮੈਂ ਦਦੀਆਂ।
ਖੋਲ ਕੇ ਦਿਖਾਇਓ ਵੀਰ ਜੀ। ਠੀਕ ਹੈ ਵੀਰ ਜੀ।
ਤੇ ਇਹ ਮੈਂ ਕੱਚੀ ਲਈ ਸੀ ਵੀਰ, ਉਹ 15-20 ਦਿਨ ਕੱਚੀ ਲਈ ਸੀ ਦਦੀਆਂ। ਤੇ ਤਿਆਰ ਕਰਕੇ ਵੀਰ ਮੈਂ 3.5 ਲੱਖ ਦੀ ਵੇਚੀ।
ਅੱਛਾ,
ਮੈਂ ਇਹਨੇ ਦੁੱਧ ਕੱਢਿਆ ਵੀਰ ਨੇ, ਇਹਨੇ 22 ਕਿਲੋ ਦੁੱਧ ਦੀ ਮੈਂ ਇਹਨੇ ਦਦੀਆਂ।
ਠੀਕ ਹੈ ਵੀਰ ਜੀ।
ਇਹ ਅੰਦਰ ਰਹਿ ਰਹਿ ਕੇ ਨਾ ਟੀਨਾ ਥੱਲੇ ਵੀਰੇ।
ਥੋੜੀ ਜਿਹੀ ਡੇਅਰੀ 'ਚੋਂ ਨਿਕਲੀ ਪਿੰਡਾ, ਇਸ ਕਰਕੇ ਲਾ ਲਿਆ।
ਹਾਂਜੀ।
ਚੈਂਪੀਅਨ ਝੋਟੀ ਆ, ਵੱਡੇ ਕੱਦ ਕਾਠ ਦੀ, ਸਿੰਗ ਇਹਨੂੰ ਵੀ ਚੈਂਪੀਅਨ ਹੀ ਲੱਗਾ।
ਇਹ ਵੀਰ ਭਰਾ ਨੇ ਜਿਹਨੇ ਵੀ ਲੈਣੀ, ਸਾਡੇ ਕੋਲ ਤਾਜੀ ਦੀ ਵੀਡੀਓ ਮੰਗਾ ਸਕਦਾ ਪਹਿਲਾਂ ਦਦੀਆਂ।
ਵੀਰ ਕਹਿੰਦਾ ਜਿੰਨੇ ਵੇਖਣੀ ਤਾਜੀ ਦੀ ਵੀਡੀਓ ਹੈਗੀ ਆ ਇਹਦੀ।
ਤੇ ਤਾਜੀ ਦੀ ਸਾਡੇ ਫਾਰਮ ਤੇ ਗਈ, ਵੀਡੀਓ ਮੰਗਾ ਸਕਦਾ ਵੀਰੇ ਦਦੀਆਂ, ਸਾਡੇ ਕੋਲ ਫੇਰ ਲੈ ਸਕਦਾ, ਜਿਹੜੀ ਗੱਲ ਕਰਨ ਵਾਲੀ ਆ।
ਠੀਕ ਆ। ਤੇ ਵੀਰ ਜੀ ਇਹਦੀ ਕੀਮਤ ਦੀ ਗੱਲ ਕਰ ਲਈਏ।
ਬਾਕੀ ਕੀਮਤ ਵੀਰੇ ਮੈਂ ਅੱਜ ਦੀ ਘੜੀ ਦੇ ਵਿੱਚ ਵੇਖ 6.5 ਮਹੀਨੇ ਦੀ ਗੱਭਣ ਵੀਰੇ ਦਦੀਆਂ, ਮਤਲਬ 4.5 ਮਹੀਨੇ ਸਾਹਮਣੇ ਪੈਣੀ ਉਹ ਝੋਟੀ ਤੇ ਫੇਰ ਵੀਰ ਡਬਲ ਪੈਸਿਆਂ ਦੀ ਆ।
ਹਾਂਜੀ ਹਾਂਜੀ ਹਾਂਜੀ।
ਅੱਜ ਦੀ ਘੜੀ ਵੀਰੇ 180 ਦੀ ਝੋਟੀ ਦਵਾਂਗੇ ਦਦੀਆਂ।
1,80,000 ਦੀ। ਕੋਈ ਮਾਨਤਾਨ?
ਇਹ ਵੀਰੇ ਤੋਕੜਾ ਨਾ ਸਮਝੋ, ਇਹ ਸੱਜਰਾਂ ਨੂੰ ਅੱਜ ਵੀ ਤਾਜ਼ੀਆਂ ਦੁੱਧ ਲਈ ਫਿਰਦੀਆਂ ਜਿਹੜੀ ਸੱਜਰਾਂ ਨੂੰ ਪਰੇ ਕਰਦੀਆਂ ਵੀਰੇ।
ਇਹ ਸੱਜਰਾਂ ਨੂੰ ਪਰਾਂ ਕਰਦੀਆਂ,
ਵੇਖ ਇਹਦੇ ਤੋਂ ਜਿੱਦਾਂ 10 ਕਿਲੋ ਦੁੱਧ ਆ, 12 ਕਿਲੋ ਦੁੱਧ ਆ, ਅੱਜ ਵੀ ਤਾਜ਼ੀਆਂ ਜਿੰਨਾ ਦੁੱਧ ਲਈ ਫਿਰਦੀਆਂ।
ਇਹ ਨਾ ਤਾਜ਼ੀਆਂ ਨਹੀਂ ਦਿੰਦੀਆਂ ਜਿੰਨਾ ਤੋਕੜਾਂ ਥੱਲੇ ਹੀ ਆ।
ਬਾਕੀ ਇਹ ਜਿਹੜੀਆਂ ਚੀਜ਼ਾਂ ਇਹ ਵੀਰੇ ਚੈਂਪੀਅਨ ਤੇ ਜਿਹੜੀ ਗੱਲ ਕਰਨਾ, ਇਹ ਵੀਰ ਬਰੀਡਾਂ ਦਾ ਮੁੱਲ ਹੈ ਜਿਹੜੀ ਗੱਲ ਕਰਨ ਵਾਲੀ ਵੀਰੇ ਦੀਆਂ।
ਹਾਂਜੀ ਹਾਂਜੀ। ਬਰੀਡਾਂ ਦਾ ਮੁੱਲ ਆ।
ਤੇ ਬਾਕੀ ਅੱਗੇ ਆ ਗਈ ਵੀਰੇ ਦੂਜੇ ਦਾ 3 ਨੰਬਰ ਤੇ ਵੀਰੇ ਦੀਆਂ।
ਹਾਂਜੀ, ਵੀ ਚੈਂਪੀਅਨ ਸਿੰਗ ਲੱਗਾ, ਵੱਡੀ ਝੋਟੀ।
ਇਹ ਮੈਂ ਵੀਰ 8 ਮਹੀਨੇ ਦੀ ਗੱਭਣ ਆ।
ਠੀਕ ਹੈ ਜੀ।
ਇਹ ਮੈਂ 2 ਮਹੀਨੇ ਜਿਹੜਾ ਸਾਂਭ ਨਾ, ਇਹ ਸਮਝ ਲਓ ਵੀ ਕਮੇਟੀ ਪਾਤੀ ਤੇ ਡਬਲ ਪੈਸੇ ਕਰਨ ਵਾਲੀ ਜਿਹੜੀ ਐਡੀ ਮੈਂ ਦਾ ਢਾਂਚਾ ਵੇਖੋ ਵੀਰ ਜੀ, ਫੁੱਲ ਸਾਈਜ਼ ਆ ਵੱਡੀ।
ਕਮੇਟੀ ਪਾਤੀ,
ਮੈਂ ਇਹ ਦੁੱਧੋਂ ਡਰਾਈ ਆ ਵੀਰੇ।
ਦੁੱਧੋਂ ਡਰਾਈ ਆ, 8 ਮਹੀਨਿਆਂ ਦੀ ਗੱਭਣ ਆ ਜੀ।
ਹਾਂ, 2 ਮਹੀਨੇ ਵੀਰ ਮੈਂ ਤੇ ਸੂਣ ਚ ਰਹਿ ਗਏ ਜਿਹੜੀ ਗੱਲ ਕਰਨ ਵਾਲੀ ਆ। ਮਤਲਬ ਕੋਠੇ ਜਿਹੜੀ ਮੈਂ ਇਕੱਲੀ ਵੀਰ ਜਿਹੜੀ ਗੱਲ ਕਰਨ ਵਾਲੀ ਆ।
ਵੱਡੀ ਮਹੀਂ ਆ ਜੀ, ਕੱਲੀ ਆਊਗੀ ਬਲੈਰੋ ਦੇ ਵਿੱਚ, ਗੱਡੀ 'ਚ ਨਹੀਂ ਮਹੀਂ ਆਊਗੀ।
ਹਾਂਜੀ ਹਾਂਜੀ। ਐਡੀ ਵੀਰ ਮੈਂ
ਘਰ ਘਰ ਹੀਰੇ ਨਹੀਂ ਜੰਮਦੇ ਇਹੋ ਜਿਹੇ।
ਅੱਜ ਮੈਂ ਲੈ ਜਾਈਏ, ਇਹ ਤੇ ਜਿਹੜਾ ਸਾਂਭ ਨਾ, ਸੋਲੋ ਡਬਲ ਮੈਂ ਪੈਸੇ ਕਰ ਦੂੰ ਵੀਰ ਤੁਸੀਂ।
ਠੀਕ ਹੈ। ਵੱਡੀ ਮਹੀਂ, ਚੈਂਪੀਅਨ ਝੋਟੀ, ਦੂਜਾ ਸੁੱਕੋ।
ਇਹ ਵੀਰ ਮੈਂ ਤਾਂ ਦੇ ਦਾਂਗੇ ਆਪਾਂ, ਇਹਦੀ ਕੀਮਤ ਕਰਾਂਗੇ 1,10,000 ਦੀ ਦੇ ਦਾਂਗੇ ਵੀਰ ਦੀ।
1,10,000 ਦੀ।
10,000 ਦੀ ਦੇ ਦਾਂਗੇ। ਇਹ ਸਮਝ ਲਓ ਵੀ
ਜਿਹੜਾ ਵੀਰ 2 ਮਹੀਨੇ ਸਾਂਭ ਲੂਗਾ ਤੇ ਮੁੜ ਕੇ ਕਿੰਨੇ ਦੀ ਲਿਆਓਗੇ ਟੁੱਕੀ ਜੇ?
ਮੈਂ ਤਾਂ 50,000 ਰੁਪਏ ਨਫਾ ਰੱਖ ਲੈ 2 ਮਹੀਨੇ ਦਾ ਵੀਰ ਜਿਹੜੀ ਗੱਲ ਕਰਨ ਵਾਲੀ ਆ।
ਠੀਕ ਆ।
ਐਡੀ ਮੈਂ ਵੀਰ ਪਰਮਾਤਮਾ ਸੁੱਖ ਰੱਖੇ, ਜਿਹੜੇ ਦਿਨਾਂ ਦੇ ਵਿੱਚ ਸੂਣੀ ਹੈ ਜਾ ਕੇ ਦਦੀਆਂ ਦੱਸਦੇ, ਇਹ ਸ਼ਹਿ ਸ਼ੂ ਥਣਾ 'ਚ ਪੂਰਾ ਬਣ ਗਿਆ ਵੀਰੇ ਜਿਹੜੀ ਗੱਲ ਕਰਨ ਵਾਲੀ ਮੈਂ ਦੀਆਂ।
ਠੀਕ ਹੈ ਵੀਰ ਜੀ।
ਤੇ
ਗਾੜੀ 4 ਨੰਬਰ ਦੀ ਗੱਲ ਕਰ ਲਈਏ।
4 ਨੰਬਰ ਵੀਰ ਦੀ ਝੋਟੀ ਕੋ ਦੁੱਧ ਹੈਗਾ 7.5 ਕਿਲੋ ਦੁੱਧ ਜਿਹੜੀ ਗੱਲ ਕਰਨ ਵਾਲੀ ਆ।
ਠੀਕ ਆ।
ਤੇ ਬਾਕੀ ਇਹ ਝੋਟੀ ਵੀਰੇ ਹਾਲੀ ਸ਼ੱਕ ਦੇ ਵਿੱਚ ਆ।
ਅੱਛਾ,
ਅੱਜ ਦੀ ਘੜੀ ਦਾ ਚੈਂਪੀਅਨ ਛੋਟਾ ਸਿੰਗ ਲੱਗਾ, ਵਧੀਆ ਰਿੰਗ ਵਾਲਾ ਸਿੰਗ ਹੈ ਵੀਰੇ ਦੀਆਂ। ਤੇ ਬਾਕੀ ਇਹ ਗੱਬਨ ਨਹੀਂ ਹੈਗੀ ਵੀਰੇ ਦੀਆਂ।
ਗੱਬਨ ਹੀ ਆ
ਵੀਰੇ ਵੇਖ ਸ਼ੱਕ ਦੇ ਵਿੱਚ ਆਪਾਂ ਗੱਬਨ ਕਰਕੇ ਨਹੀਂ ਦੇ ਸਕਦੇ।
ਇਹ, ਖਾਲੀ ਕਰਕੇ ਵੀਰ ਕਹਿੰਦਾ ਦਵਾਂਗੇ, 7 ਕਿਲੋ ਦੁੱਧ ਆ।
ਖਾਲੀ 7 ਕਿਲੋ ਦੁੱਧ, ਇਹ 70,000 ਦੀ ਦੇ ਦਾਂਗੇ ਵੀਰੇ ਦੀਆਂ।
70,000 ਦੀ।
70,000 ਦੀ ਦੇ ਦਾਂਗੇ ਵੀਰੇ। ਝੋਟੀ ਠੰਡੀ ਵੀਰੇ, ਜਮਾਂ ਐਦਾਂ ਹੀ ਥਾਪੀ ਦੇ ਥੱਲੇ ਬਹਿ ਜਾ ਤੇਰੇ, ਭਾਵੇਂ ਤਿੰਨ ਵਾਰੀ ਚੋ ਲਾ, ਭਾਵੇਂ ਚਾਰ ਵਾਰੀ ਚੋ ਲਾ, ਉਹ ਨਹੀਂ ਹੈਗਾ ਵੀ ਉੱਤੋਂ ਦੀ ਟੱਪ ਜੂ ਵੀਰੇ। ਇੰਨੀ ਇੱਥੋਂ ਪਤਾ ਲੱਗਦਾ ਵੀਰ ਨਸਲਾਂ ਦਾ, ਜਿਹੜੀ ਇੰਨੀ ਕੁ ਠੰਡੀ ਕੋਈ ਹਿਸਾਬ ਨਹੀਂ ਜਿਹੜੀ ਗੱਲ ਕਰਨ ਵੀਰੇ।
ਚੈਂਪੀਅਨ ਝੋਟੀ ਆ। ਠੀਕ ਹੈ ਵੀਰ ਜੀ, ਖੋਲ ਕੇ ਦਿਖਾਓ। 70,000 ਦੀ ਵੀਰ ਕਹਿੰਦਾ ਦੇ ਦਾਂਗੇ, ਚੈਂਪੀਅਨ ਝੋਟੀ, 7 ਕਿਲੋ ਦੁੱਧ। ਜਿਹੜਾ ਵੀਰ ਸਾਂਭ ਲੇ ਫੇਰ ਟੁਕੀ 2 ਲੱਖ ਦੀ ਝੋਟੀ ਆ।
ਮੈਂ ਨਾ ਵੀਰੇ ਅੱਜ ਕੱਟੀ ਲੈਣ ਜਾਈਏ ਵੀਰੇ, ਜਾਤ ਨਸਲ ਬਰੀਡ ਵਾਲੀ 60-70 ਹਜ਼ਾਰ ਤੋਂ ਕੱਟੀ ਨਹੀਂ ਆਉਂਦੀ ਤੇ ਫਿਰ ਦੁੱਧ ਦਿੰਦੀ, ਸਿੰਗ ਚੈਂਪੀਅਨ ਵਧੀਆ ਰਿੰਗ ਵਾਲਾ, 70,000 ਦੀ ਦੇ ਦਾਂਗੇ ਵੀਰੇ ਦੀ। ਬਾਕੀ ਇਹਨਾਂ ਵੀ ਵੀਰ ਜੇ ਵੀਰ ਭਰਾ ਨੇ ਕਿਤੇ ਤਾਜ਼ੀਆਂ ਮਹੀਆਂ ਲੈਣੀਆਂ ਹੋਣ, 24 ਘੰਟੇ ਆਪਣੇ ਫਾਰਮ ਤੇ ਮਤਲਬ ਵੀ 6-7 ਮਹੀਆਂ ਤਾਜ਼ੀਆਂ 24 ਘੰਟੇ ਖੜੀਆਂ ਰਹਿੰਦੀਆਂ ਜੇ 10 ਕਿਲੋ ਵਾਲੀ ਐਡਰੈਸ ਵੀ ਜੀ ਜ਼ਿਲ੍ਹਾ ਗੁਰਦਾਸਪੁਰ ਦੇ ਨੇੜੇ ਫਤਿਹਗੜ੍ਹ ਚੂੜੀਆਂ ਜੇ ਦੀਆਂ।
ਹਾਂਜੀ, ਠੀਕ ਹੈ ਵੀਰ ਜੀ, ਐਡਰੈਸ ਬੋਲ ਦਿਓ। ਹਾਂਜੀ।
ਬਟਾਲੇ ਵੀ ਇਹਨੂੰ ਇੱਥੋਂ ਪੈ ਜਾਂਦਾ ਵੀਰ ਜੀ ਦਾ 24-25 ਕਿਲੋਮੀਟਰ ਪੈ ਜਾਂਦਾ ਦੀਆਂ।
ਹਾਂਜੀ,
ਅੰਮ੍ਰਿਤਸਰ 30 ਕਿਲੋਮੀਟਰ ਪੈ ਜਾਂਦਾ ਵੀਰੇ ਦੇ। ਫੋਨ ਨੰਬਰ ਕਨੈਕਟ 98766 15127 ਨੇ ਜੀ ਜਿਹੜੀ ਆ। ਬਾਕੀ ਵੀਰ ਭਰਾ ਵੇਖਣ ਵਾਲੇ ਸਾਰਿਆਂ ਨੂੰ ਲਾਈਕ ਤੇ ਕਮੈਂਟ ਜਰੂਰ ਸ਼ੇਅਰ ਕਰਿਓ ਵੀਰੇ ਦੀ ਜਿਹੜੀ ਗੱਲ ਕਰਨ ਵਾਲੀ ਆ। ਬਾਕੀ ਇਹਨਾਂ ਵੀ ਸਾਡੇ ਫਾਰਮ ਤੇ ਮਤਲਬ ਵੀ ਜਿੱਦਾਂ ਦੀ ਵੀ ਕਿਤੇ ਤੋਕੜ ਗੱਬਣ ਲੈਣੀ ਵੀਰੇ, ਉਦਾਂ ਦੀ ਮਿਲ ਸਕਦੀ ਜਿਹੜੀ ਗੱਲ ਕਰਨੀ ਵੀ ਇੱਕ ਖਾਸ ਕਰਕੇ ਵੀ ਵਿਸਾਖੀ ਗਾੜੀ ਆਉਣ ਡਈ ਆ, ਉਹ ਵੀਰ ਭਰਾਵਾਂ ਦੀ ਕੋਈ ਮਜਬੂਰੀ ਬਣ ਜਾਂਦੀ ਵੀ ਆਪਾਂ ਮਹੀਂ ਦੇ ਕੇ ਮਤਲਬ ਵੀ ਗਾੜੀ ਉਹਨਾਂ ਤਾਜ਼ੀਆਂ ਪਾਉਣੀਆਂ ਹੁੰਦੀਆਂ ਵਿੱਚ ਜਿਹੜੀ ਗੱਲ ਕਰਨ ਵਾਲੀ ਵੀਰੇ।
ਠੀਕ ਹੈ, ਠੀਕ ਹੈ ਵੀਰ ਜੀ,
ਤੇ ਜੇ ਵੀਰ ਭਰਾ ਨੇ ਤੋਕੜ ਜਿੱਦਾਂ ਮਤਲਬ ਵੀ ਹੁਣ ਆਹ ਝੋਟੀ ਹੈ ਭਾਈ ਦਾਦੀਆਂ ਜਿਹੜੇ ਨੇ ਜਿਹਨੇ ਇਹਨੂੰ ਮਤਲਬ ਸਾਂਭ ਲਿਆ 3 ਮਹੀਨੇ ਵੀਰੇ, ਡਬਲ ਪੈਸੇ ਝੋਟੀ ਕਰਨ ਵਾਲੀਆਂ ਝੋਟੀਆਂ ਸਾਡੇ ਕੋਲ ਜਿਹੜੀ ਗੱਲ ਕਰਨੀ ਹੈ।
ਠੀਕ ਹੈ ਵੀਰ ਜੀ।
ਬਾਕੀ ਵੀਰ ਭਰਾ ਸਾਰੇ ਵੇਖਣਾ, ਸਤਿ ਸ਼੍ਰੀ ਅਕਾਲ ਜੀ।